ਪੁਰਾਣੀ ਪੈਨਸ਼ਨ ਪ੍ਰਾਪਤੀ ਫਰੰਟ ਦੇ ਝੰਡੇ ਹੇਠ ਮੁੱਖ ਮੰਤਰੀ ਭਗਵੰਤ ਮਾਨ ਦੀ ਸੰਗਰੂਰ ਰਿਹਾਇਸ਼ ਦੇ ਨੇੜੇ ਚੱਲ ਰਹੇ ਪੈਨਸ਼ਨ ਮੋਰਚੇ ਨੂੰ ਅੱਜ ਦੂਜੇ ਦਿਨ ਵੀ ਫਰੰਟ ਵੱਲੋਂ ਜਾਰੀ ਰੱਖਦੇ ਹੋਏ ਮੁੱਖ ਮੰਤਰੀ ਭਗਵੰਤ ਮਾਨ, ਵਿੱਤ ਮੰਤਰੀ ਹਰਪਾਲ ਚੀਮਾ ਅਤੇ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਦਾ ਵੱਡੇ ਆਕਾਰ ਵਾਲਾ ਤਿੰਨ ਮੂੰਹਾ ਪੁਤਲਾ ਫੂਕਿਆ ਗਿਆ। ਇਸ ਮੌਕੇ ਜਥੇਬੰਦੀ ਵੱਲੋਂ ਆਪ ਸਰਕਾਰ ਉੱਤੇ ਪੁਰਾਣੀ ਪੈਨਸ਼ਨ ਸਕੀਮ ਨੂੰ ਬਹਾਲ ਨਾ ਕਰਕੇ ਮੁਲਾਜ਼ਮ ਵਰਗ ਨਾਲ ਵਾਅਦਾ ਖਿਲਾਫੀ ਦੇ ਦੋਸ਼ ਲਗਾਉਂਦੇ ਹੋਏ ਜ਼ੋਰਦਾਰ ਨਾਅਰੇਬਾਜ਼ੀ ਕੀਤੀ ਗਈ। ਇਸ ਦੌਰਾਨ ਮੀਡੀਆ ਨਾਲ ਗੱਲਬਾਤ ਕਰਦਿਆਂ ਫਰੰਟ ਦੇ ਆਗੂਆਂ ਨੇ ਦੱਸਿਆ ਕਿ ਆਪ ਸਰਕਾਰ ਦੇ ਕਾਰਜਕਾਲ ਵਿੱਚੋਂ ਢਾਈ ਸਾਲ ਦਾ ਸਮਾਂ ਬੀਤ ਜਾਣ ਦੇ ਬਾਵਜੂਦ ਵੀ ਹੁਣ ਤੱਕ ਕਿਸੇ ਮੁਲਾਜ਼ਮ ਦਾ ਜੀਪੀਐਫ ਖਾਤਾ ਨਹੀਂ ਖੁੱਲਿਆ, ਜਦਕਿ ਨਵੀਆਂ ਭਰਤੀਆਂ ਉੱਤੇ ਵੀ ਐਨਪੀਐਸ ਸਕੀਮ ਲਾਗੂ ਕੀਤੀ ਜਾ ਰਹੀ ਹੈ। ਆਗੂਆਂ ਨੇ ਕਿਹਾ ਕਿ ਆਪ ਸਰਕਾਰ ਵੱਲੋਂ ਅਠਾਰਾਂ ਨਵੰਬਰ ਦੋ ਹਜ਼ਾਰ ਬਾਈ ਨੂੰ ਜਾਰੀ ਕੀਤਾ ਪੁਰਾਣੀ ਪੈਨਸ਼ਨ ਦਾ ਨੋਟੀਫਿਕੇਸ਼ਨ ਵੀ ਇੱਕ ਕਾਗਜ਼ੀ ਜੁਮਲਾ ਸਾਬਿਤ ਹੋਇਆ ਹੈ। ਇਸ ਦੌਰਾਨ ਫਰੰਟ ਦੇ ਆਗੂਆਂ ਨੇ ਆਪ ਸਰਕਾਰ ਨੂੰ ਕੀ ਚੇਤਾਵਨੀ ਦਿੱਤੀ, ਆਓ ਤੁਸੀਂ ਵੀ ਸੁਣੋ।
ਕਿਉਂ ਪੁਤਲਾ ਫੂਕਿਆ?
ਮੇਰਾ ਨਾਮ ਅਤਿੰਦਰਪਾਲ ਸਿੰਘ ਹੈ, ਕਨਵੀਨਰ ਪੁਰਾਣੀ ਪੈਨਸ਼ਨ ਪ੍ਰਾਪਤੀ ਫਰੰਟ। ਸਾਡਾ ਇਹ ਫਰੰਟ ਲਗਾਤਾਰ ਪਿਛਲੇ ਕਈ ਸਾਲਾਂ ਤੋਂ ਪੁਰਾਣੀ ਪੈਨਸ਼ਨ ਦੀ ਮੰਗ ਨੂੰ ਲੈ ਕੇ ਸਟਰਗਲ ਕਰ ਰਿਹਾ ਹੈ। ਅਸੀਂ ਇੱਕ ਅਕਤੂਬਰ ਤੋਂ ਸੰਗਰੂਰ ਦੇ ਵਿੱਚ ਮੋਰਚਾ ਲਾ ਕੇ ਬੈਠੇ ਹਾਂ। ਇਹ ਮੋਰਚਾ ਇੱਕ ਤਰੀਕ ਤੋਂ ਲੈ ਕੇ ਤਿੰਨ ਤਰੀਕ ਤੱਕ ਚੱਲਣਾ ਹੈ, ਜਿਹਦਾ ਅੱਜ ਦੂਜਾ ਦਿਨ ਸੀ। ਕੱਲ ਅਸੀਂ ਸੰਗਰੂਰ ਸ਼ਹਿਰ ਦੇ ਵਿੱਚ ਅਸੀਂ ਕਿਸ ਮੰਗ ਨੂੰ ਲੈ ਕੇ, ਸਾਡੀਆਂ ਮੰਗ ਕੀ ਹੈ, ਪੁਰਾਣੀ ਪੈਨਸ਼ਨ ਕੀ ਹੈ, ਉਸ ਦੇ ਲਈ ਲੋਕਾਂ ਦੀ ਵਿੱਚ ਆਪਦੀ ਗੱਲ ਲੈ ਕੇ ਜਾਣ ਲਈ ਅਸੀਂ ਸ਼ਹਿਰ 'ਚ ਮਸ਼ਾਲ ਮਾਰਚ ਕੱਢਿਆ ਸੀ। ਤੇ ਅੱਜ ਦੂਜੇ ਦਿਨ ਅਸੀਂ ਮੋਰਚੇ ਤੋਂ ਇੱਥੇ ਮਾਰਚ ਕਰਕੇ ਮੁੱਖ ਮੰਤਰੀ ਦੀ ਜਿਹੜੀ ਇੱਥੇ ਰਿਹਾਇਸ਼ ਹੈ, ਅਸੀਂ ਉਸ ਰਿਹਾਇਸ਼ ਦੇ ਅੱਗੇ ਇੱਕ ਪੰਦਰਾਂ ਫੁੱਟ ਦਾ ਵੱਡਾ ਤਿੰਨ ਮੂੰਹ ਵਾਲਾ ਇੱਕ ਪੁਤਲਾ ਬਣਾਇਆ, ਜਿਹਦੇ ਤੇ ਮੁੱਖ ਮੰਤਰੀ ਭਗਵੰਤ ਮਾਨ, ਵਿੱਤ ਮੰਤਰੀ ਹਰਪਾਲ ਚੀਮਾ ਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦਾ ਉਹਨਾਂ ਦੇ ਮਖੌਟੇ ਲਾ ਕੇ ਇੱਕ ਸੰਕੇਤਕ ਰੂਪ ਦੇ ਵਿੱਚ ਜਿਹੜਾ ਇੱਕ ਇਸ ਪੁਤਲੇ ਨੂੰ ਅਸੀਂ ਫੂਕਿਆ। ਤਾਂ ਅਸੀਂ ਤਾਂ ਅੱਜ ਦੁਸਹਿਰਾ ਮਨਾ ਚੁੱਕੇ ਹਾਂ। ਕਾਰਨ ਇਹ ਹੈ ਕਿ ਆਮ ਆਦਮੀ ਪਾਰਟੀ ਨੇ ਮੁਲਾਜ਼ਮਾਂ ਨਾਲ ਇੱਕ ਵੱਡਾ ਵਾਅਦਾ ਇਹ ਕੀਤਾ ਜਾਂ ਉਹਨਾਂ ਦੀਆਂ ਵੋਟਾਂ ਦਾ ਇੱਕ ਸਿਆਸੀ ਲਾਹਾ ਲੈਣ ਲਈ ਕਿ ਅਸੀਂ ਪੁਰਾਣੀ ਪੈਨਸ਼ਨ ਦੀ ਮੰਗ ਦਾ ਸਮਰਥਨ ਕਰਦੇ ਹਾਂ। ਮੁਲਾਜ਼ਮਾਂ ਨੇ ਵੀ ਇਹਨਾਂ ਨੂੰ ਵੱਡਾ ਹੰਗਾਰਾ ਭਰਿਆ। ਅਠਾਰਾਂ ਨਵੰਬਰ ਦੋ ਹਜ਼ਾਰ ਬਾਈ ਨੂੰ ਇਹਨਾਂ ਨੇ ਇੱਕ ਨੋਟੀਫਿਕੇਸ਼ਨ ਕੀਤਾ ਤੇ ਇਹ ਕਹਿ ਲਿਆ ਕਿ ਅਸੀਂ ਇਸ ਦਾ ਇਹ ਕਿਵੇਂ ਲਾਗੂ ਕਰਨਾ ਹੈ, ਆਉਣ ਵਾਲੇ ਸਮੇਂ 'ਚ ਇਸ ਨੂੰ ਲਾਗੂ ਕੀਤਾ ਜਾਊ। ਪਰ ਸਰਕਾਰ ਦਾ ਅੱਧਾ ਕਾਰਜਕਾਲ ਪੂਰਾ ਹੋਣ ਦੇ ਬਾਵਜੂਦ ਹਜੇ ਤੱਕ ਇਹਨਾਂ ਦਾ ਨੋਟੀਫਿਕੇਸ਼ਨ ਹਵਾ 'ਚ ਲਟਕਿਆ ਹੋਇਆ, ਉਹਦੇ ਜ਼ਮੀਨ ਦੇ ਉੱਤੇ ਕੋਈ ਪੈਰ ਨਹੀਂ ਹੈ। ਇਸ ਕਰਕੇ ਅੱਧਾ ਸਮਾਂ ਸਰਕਾਰ ਨੇ ਨੋਟੀਫਿਕੇਸ਼ਨ ਕਹਿ ਕੇ ਲੰਘਾ ਲਿਆ, ਅੱਧਾ ਇਸ ਗੱਲ ਨੂੰ ਕਰ ਰਹੇ ਹਾਂ ਐਂ ਕਹਿ ਕੇ ਲੰਘ ਜਾਣਾ, ਤਾਂ ਇਹਦਾ ਮਤਲਬ ਤਾਂ ਇਹ ਹੈ ਕਿ ਲੋਕਾਂ ਦੇ ਨਾਲ ਪੰਜ ਸਾਲ 'ਚ ਇੱਕ ਵੱਡਾ ਧੋਖਾ ਜਿਹੜਾ ਉਹ ਹੋਣ ਜਾ ਰਿਹਾ ਹੈ। ਅਸੀਂ ਉਹਦੇ ਖਿਲਾਫ ਇੱਕ ਪੂਰੀ ਪਿਛਲੇ ਡੇਢ ਦੋ ਮਹੀਨਿਆਂ ਤੋਂ ਇੱਕ ਮੁਹਿੰਮ ਜਿਹੜੀ ਪੰਜਾਬ ਦੇ ਵਿੱਚ ਚੱਲੀ, ਕਿ ਅਸੀਂ ਇਹਨਾਂ ਦੇ ਮੰਤਰੀਆਂ ਵਿਧਾਇਕਾਂ ਨੂੰ ਕਾਰਨ ਦੱਸੋ ਨੋਟਿਸ ਵੀ ਜਾਰੀ ਕੀਤੇ, ਅਸੀਂ ਦਫ਼ਤਰਾਂ 'ਚ ਐਨਪੀਐਸ ਯੂਪੀਐਸ ਦੇ ਬਾਰੇ ਵੀ ਜਾਗਰੂਕ ਕੀਤਾ ਤੇ ਹੁਣ ਆਹ ਮੋਰਚਾ ਉਹਦੀ ਸਿਖਰ ਹੈ। ਤਾਂ ਕੱਲ ਨੂੰ ਪੂਰੇ ਪੰਜਾਬ 'ਚ ਪਹੁੰਚ ਰਹੇ ਮੁਲਾਜ਼ਮਾਂ ਨੇ ਰੈਲੀ ਕਰਕੇ ਇੱਕ ਵੱਡੀ ਪੰਜਾਬ ਪੱਧਰੀ ਮੁੱਖ ਮੰਤਰੀ ਦੇ ਰਿਹਾਇਸ਼ ਵੱਲ ਆਉਣਾ ਤੇ ਉਸ ਰਿਹਾਇਸ਼ ਨੇ ਪੰਜਾਬ ਨੂੰ ਇੱਕ ਸਰਕਾਰ ਨੂੰ ਇੱਕ ਸੰਘਰਸ਼ੀ ਚੁਣੌਤੀ ਦੇਣੀ ਹੈ ਕਿ ਹੁਣ ਤੁਸੀਂ ਲੰਮਾ ਸਮਾਂ ਇਸ ਮੰਗ ਨੂੰ ਲਟਕਾ ਕੇ ਨਹੀਂ ਰੱਖ ਸਕਦੇ। ਪੰਜਾਬ ਦੇ ਮੁਲਾਜ਼ਮ ਹੁਣ ਰੈਗੂਲਰ ਮੁਲਾਜ਼ਮ, ਕੋਈ ਕੱਚੇ ਅਧਿਆਪਕ ਜਿਨ੍ਹਾਂ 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 ਦੀ ਹਾਲਤ ਤਾਂ ਬਹੁਤ ਮਾੜੀ ਆ ਜਾਂ ਜਿਹੜੇ ਆਊਟਸੋਰਸ ਕੀਤੇ ਹੋਏ ਕੁਛ ਨਹੀਂ, ਇਹ ਜਿਹੜੇ ਰੈਗੂਲਰ ਮੁਲਾਜ਼ਮ ਨੇ, ਪੂਰੀਆਂ ਤਨਖਾਹਾਂ ਲੈਣ ਵਾਲੇ ਮੁਲਾਜ਼ਮ ਨੇ, ਇਹ ਵੀ ਹੁਣ ਤੁਹਾਡੇ ਖਿਲਾਫ ਇਸ ਮੰਗ ਦੇ ਉੱਤੇ ਸੜਕਾਂ ਦੇ ਖਿਲਾਫ ਨੇ। ਤੁਸੀਂ ਆਪਦੀ ਇਹਨਾਂ ਨੂੰ ਜੇਲ੍ਹ ਭੇਜਣਾ, ਤੁਸੀਂ ਇਹਨਾਂ ਤੇ ਲਾਠੀ ਚਾਰਜ ਕਰਨਾ ਜਾਂ ਇਹਨਾਂ ਨੂੰ ਕੀ ਇਹਨਾਂ ਦੇ ਨਾਲ ਵਤੀਰਾ ਕਰਨਾ ਜਾਂ ਜੋ ਅਸਲ ਤਰੀਕਾ ਬਣਦਾ ਕਿ ਤੁਸੀਂ ਨੋਟੀਫਿਕੇਸ਼ਨ ਲਾਗੂ ਕਰੋ, ਉਹਦਾ ਅਸੀਂ ਜਵਾਬ ਲੈਣ ਕੱਲ ਸੰਗਰੂਰ 'ਚ ਪਹੁੰਚ ਰਹੇ ਹਾਂ। ਵੱਡੀਆਂ ਤਿਆਰੀਆਂ ਉਹ 'ਚ ਪੰਜਾਬ 'ਚ ਚੱਲ ਰਹੀਆਂ।
ਤੁਹਾਡਾ ਨਾਮ ਕੀ ਹੈ ਤੇ ਕਿੱਥੋਂ ਆਏ ਹੋ ਤੁਸੀਂ?
ਮੈਂ ਸਰ, ਮੇਰਾ ਨਾਮ ਮਨਦੀਪ ਕੌਰ ਤੇ ਪਟਿਆਲਾ ਜ਼ਿਲ੍ਹਾ।
ਅੱਜ ਕਿਸ ਤਰ੍ਹਾਂ ਤੁਸੀਂ ਮੁੱਖ ਮੰਤਰੀ ਦਾ ਪੁਤਲਾ ਫੂਕਿਆ, ਕੀ ਵਜ੍ਹਾ ਕਾਰਨ?
ਸਰ, ਜਿਸ ਤਰ੍ਹਾਂ ਪਤਾ ਹੈ ਕਿ ਸਰਕਾਰ ਨੇ ਦੋ ਹਜ਼ਾਰ ਚਾਰ ਤੋਂ ਬਾਅਦ ਜਿਹੜੇ ਮੁਲਾਜ਼ਮਾਂ ਦੇ ਉੱਤੇ ਐਨਪੀਐਸ ਲਾਗੂ ਕਰਤੀ, ਓਪੀਐਸ ਹਟਾ ਚੁੱਕੀ ਹੈ ਸਰਕਾਰ। ਇਸ ਦੇ ਮੁੱਦੇ ਲਈ ਐਨਪੀਐਸ ਨੂੰ ਅਸੀਂ ਰੱਦ ਕਰਦੇ ਹਾਂ। ਇੱਕ ਨਵਾਂ ਲੈ ਕੇ ਆਈ ਹੈ ਨੀਤੀ ਯੂਪੀਐਸ, ਉਸ ਨੂੰ ਵੀ ਅਸੀਂ ਰੱਦ ਕਰਦੇ ਹਾਂ। ਸਾਡੀ ਮੰਗ ਇਹ ਹੈ ਕਿ ਨਾ ਅਸੀਂ ਐਨਪੀਐਸ ਲੈਣੀ ਹੈ, ਨਾ ਅਸੀਂ ਯੂਪੀਐਸ ਲੈਣੀ ਹੈ, ਅਸੀਂ ਓਲਡ ਪੈਨਸ਼ਨ ਸਕੀਮ ਲੈਣੀ ਹੈ ਜਿਹੜੀ ਉੱਨੀ ਸੌ ਬਹੱਤਰ ਦੀਆਂ ਨੀਤੀਆਂ ਦੇ ਅਨੁਸਾਰ ਹੈਗੀ। ਉਸੇ ਅਨੁਸਾਰ ਅਸੀਂ ਆਪਣਾ ਸੇਵਾਵਾਂ ਅੱਜ ਮਤਲਬ ਲੈਣ ਦੇ ਲਈ, ਪੈਨਸ਼ਨ ਲੈਣ ਦੇ ਲਈ ਇੱਥੇ ਸੰਗਰੂਰ ਦੇ ਵਿੱਚ ਪੁਤਲਾ ਫੂਕਿਆ ਗਿਆ, ਸਰਕਾਰ ਨੂੰ ਦੱਸਿਆ ਗਿਆ ਕਿ ਜਿਹੜੇ ਇਹ ਅਸੀਂ ਦੋਨੋਂ ਚੀਜ਼ਾਂ ਰੱਦ ਕਰਦੇ ਹਾਂ, ਅਸੀਂ ਪੁਰਾਣੀ ਪੈਨਸ਼ਨ ਲੈਣੀ ਹੈ।
ਤੇ ਜੇ ਸਰਕਾਰ ਨੇ ਨਾ ਮੰਗਾਂ ਪੂਰੀਆਂ ਕੀਤੀਆਂ, ਤੁਹਾਡਾ ਅਗਲਾ ਪ੍ਰੋਗਰਾਮ ਕੀ ਹੋਏਗਾ?
ਸਰ, ਅਗਲਾ ਪ੍ਰੋਗਰਾਮ ਜਿਵੇਂ ਸਾਡੀ ਪ੍ਰਧਾਨਗੀ ਮੰਡਲ ਟੀਮ ਕਹੂਗੀ ਉਸ ਹਿਸਾਬ ਨਾਲ ਹੋਊਗਾ, ਪਰ ਅਸੀਂ ਆਪਣੀਆਂ ਇਹ ਮੰਗਾਂ ਮਨਵਾਉਣੀਆਂ ਨੇ, ਕਿਉਂਕਿ ਜੇ ਸਰਕਾਰ ਨੂੰ ਲੱਗਦਾ ਕਿ ਐਨਪੀਐਸ ਤੇ ਯੂਪੀਐਸ ਇੰਨੀ ਹੀ ਚੰਗੀ ਹੈ ਤਾਂ ਉਹ ਆਪਣੇ ਐਮਐਲਏ ਤੇ ਤੇ ਆਪਣੀ ਸਰਕਾਰ ਦੇ ਵਿੱਚ ਕਿਉਂ ਨਹੀਂ ਉਹ ਲਾਗੂ ਕਰਦੀ? ਮੁਲਾਜ਼ਮਾਂ ਦੇ ਲਈ, ਆਮ ਲੋਕਾਂ ਦੇ ਲਈ ਕਿਉਂ ਲਾਈ ਗਈ ਹੈ? ਜੇ ਸਰਕਾਰ ਨੂੰ ਲੱਗਦਾ ਕਿ ਇਹਦੇ ਵਿੱਚ ਕੋਈ ਬੈਨੀਫਿਟ ਹੈ, ਪਹਿਲਾਂ ਆਪਣਿਆਂ ਤੇ ਲਾਗੂ ਕਰੇ। ਇਹਨਾਂ ਸਰਕਾਰ ਦਾ ਇਹ ਮਤਲਬ ਹੈ ਕਿ ਅਸੀਂ ਤਾਂ ਪੁਰਾਣੀ ਲੈਂਦੇ ਰਹੀਏ ਤੇ ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਐਨਪੀਐਸ ਯੂਪੀਐਸ ਦੇ ਜਾਲ ਦੇ ਵਿੱਚ ਫਸਾਉਂਦੇ ਰਹੀਏ, ਜਦੋਂ ਕਿ ਮੁਲਾਜ਼ਮ ਪੁਰਾਣੀ ਪੈਨਸ਼ਨ ਲੈਣ ਦੇ ਹੱਕਦਾਰ ਹੈਗੇ ਨੇ ਜੀ। ਹਾਂਜੀ ਸਰ, ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਜਦੋਂ ਇਹਨਾਂ ਨੇ ਆਪਣੀਆਂ ਪੈਨਸ਼ਨਾਂ, ਆਪਣੇ ਭੱਤੇ, ਆਪਣੇ ਜਿਹੜੀ ਤਨਖਾਹਾਂ ਵਧਾਉਣੀਆਂ ਹੁੰਦੀਆਂ ਨੇ, ਉਦੋਂ ਇਹਨਾਂ ਦਾ ਕੋਈ ਵੀ ਕਿਸੇ ਪ੍ਰਤੀ ਕੋਈ ਵੀ ਲੜਾਈ ਨਹੀਂ ਹੁੰਦੀ, ਇਹ ਆਪਣੇ ਮਤੇ ਅੰਦਰ ਹੀ ਅੰਦਰ ਗੁਪਤ ਪਾਸ ਕਰ ਲਏ ਜਾਂਦੇ ਨੇ। ਪਰ ਜਦੋਂ ਕਿ ਇਹ ਪਹਿਲਾਂ ਸਰਕਾਰ ਕਹਿੰਦੀ ਸੀ ਕਿ ਮੁਲਾਜ਼ਮਾਂ ਲਈ ਮੇਰਾ ਹਰਾ ਪੈਨ ਚੱਲੂਗਾ, ਤਾਂ ਇਹਨਾਂ ਨੇ ਹਰਾ ਪੈਨ ਸਾਡੇ ਉੱਤੇ ਨਾ ਚਲਾ ਚਲਾ ਕੇ ਸਾਨੂੰ ਮਤਲਬ ਉਸ ਪੈਨ ਦਾ ਤਾਂ ਭੁਲੇਖਾ ਹੀ ਖਤਮ ਕਰਤਾ ਕਿ ਕਦੇ ਉਹ ਮੁਲਾਜ਼ਮਾਂ ਤੇ ਚੱਲੂਗਾ ਵੀ ਜਾਂ ਨਹੀਂ। ਇਸ ਕਰਕੇ ਸਰਕਾਰ ਆਪਣਿਆਂ ਤੇ ਲਾਗੂ ਕਰਨ ਲਈ ਅੱਗੇ ਹੈ, ਆਮ ਲੋਕਾਂ ਨੂੰ ਦੇਣ ਲਈ ਸਰਕਾਰ ਕੋਲੇ ਕੁਛ ਨਹੀਂ। ਅਸੀਂ ਆਪਣੀ ਮੰਗ ਲੈ ਕੇ ਰਹਾਂਗੇ।